ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਵੀਰ ਕਰਦਾ, ਨੌਜਵਾਨ ਵੀਰ ਆ, ਗੋਰੇ ਗਿੱਲ ਦੇ ਘਰੇ ਵੀਡੀਓ ਬਣਾ ਰਹੇ ਆ। ਡੇਲੀ ਇਸ ਘਰੇ ਬਹੁਤ ਗਿਣਤੀ 'ਚ ਪਸ਼ੂ ਆਉਂਦੇ, 8-10 ਵਹਿੜਾਂ ਡੇਲੀ ਇਸ ਘਰੇ ਆਉਂਦੀਆਂ, ਸੇਲ ਹੋ ਕੇ ਜਾਂਦੀਆਂ। ਮੁੱਲ ਜੀਰੇ ਵਾਲੇ ਇਸ ਏਰੀਏ 'ਚੋਂ ਸਾਰਿਆਂ ਨਾਲੋਂ ਵੀਰ ਦੇ ਜਾਇਜ਼ ਹੁੰਦੇ ਆ। ਜਿਹੜੇ ਭੈਣ ਭਰਾ ਦੇ ਮੁੱਲ ਜਾਇਜ਼ ਹੁੰਦੇ ਆ, ਉਹਦੇ ਹੀ ਬਹੁਤ ਗਿਣਤੀ 'ਚ ਪਸ਼ੂ ਆਉਂਦੇ ਆ। ਤੇ ਜੇ ਮੁੱਲ ਵੱਧ ਹੋਣ ਤੇ 2-2 3-3 ਵਹਿੜਾਂ ਉਹ ਕਈ ਕਈ ਦਿਨ ਖੜੀਆਂ ਰਹਿੰਦੀਆਂ। ਜੇ ਮਤਲਬ ਮੁੱਲ ਵੱਧ ਹੁੰਦੇ, ਛੇਤੀ ਸੌਦਾ ਹੁੰਦਾ ਨਹੀਂਗਾ। ਜਦੋਂ ਸੌਦਾ ਹੁੰਦਾ ਨਹੀਂ, ਨਵੀਂ ਵਹਿੜ ਆਉਂਦੀ ਨਹੀਂ, ਫਿਰ ਉਹੀ ਵਹਿੜਾਂ ਪੁਰਾਣੀਆਂ ਹੀ ਕਈ ਕਈ ਦਿਨ ਖੜੀਆਂ ਰਹਿੰਦੀਆਂ। ਪਰ ਇਸ ਘਰੇ ਇਦਾਂ ਦਾ ਕੰਮ ਨਹੀਂ, ਕਿਉਂਕਿ ਮੁੱਲ ਜਾਇਜ਼ ਹੁੰਦੇ ਆ। ਡੇਲੀ 8-10 ਵਹਿੜਾਂ ਆਉਂਦੀਆਂ, ਸੇਲ ਹੋ ਕੇ ਚਲੀਆਂ ਜਾਂਦੀਆਂ। ਅੱਜ ਦੀ ਵੀਡੀਓ 'ਚ ਨਗ ਤਾਂ ਤੁਹਾਨੂੰ 10 ਵਿਖਾਉਣੇ ਸੀ, ਪਰ ਵੀਡੀਓ ਸੁਬਾਹ ਬਣਾਉਣੀ ਸੀ, ਮੈਂ ਆਉਣ 'ਚ ਲੇਟ ਹੋ ਗਿਆ। ਸ਼ਾਮ ਨੂੰ ਵੀਡੀਓ ਬਣਾ ਰਹੇ ਆ। 3 ਨਗ ਰਹਿ ਗਏ, 7 ਨਗ ਸੇਲ ਹੋ ਗਏ ਆ। ਤਿੰਨਾਂ ਨਗਾਂ ਦੀ ਇਨਫੋਰਮੇਸ਼ਨ ਲੈ ਦੇਣਾ, ਨਿੱਕੇ ਨਿੱਕੇ ਮੁੱਲ ਹੋਣਗੇ। ਹਾਲੋ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਗੋਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾੜਾ, ਮੋਗੇ ਤੋਂ 20 ਕਿਲੋਮੀਟਰ ਵਾਟ ਜੀ।
ਠੀਕ ਹੈ ਗੋਰੇ, ਹੁਣ
ਮੋਬਾਈਲ ਨੰਬਰ ਵੀਰੇ 9781230900 ਜੀ।
3 ਪਸ਼ੂ ਰਹਿ ਗਏ
ਇਸ ਟਾਈਮ ਤੇ ਆਪਣੇ ਕੋਲ 3 ਵੈੜਾਂ ਰਹਿ ਗਈਆਂ ਵੀਰੇ, ਵੈੜਾਂ 10 ਸੀਗੀਆਂ, 7 ਵੈੜਾਂ ਸੇਲ ਹੋ ਗਈਆਂ, ਕੁਛ ਤਾਂ ਅੰਦਰ ਹੀ ਖੜੀਆਂ ਜੀ, ਉਹਨਾਂ ਦੇ ਸੌਦੇ ਹੋਏ ਆ।
ਉਹਨਾਂ ਦੇ ਸੌਦੇ ਹੋਏ ਆ।
ਹਾਂਜੀ
ਇਹ ਤੋਂ ਹੀ ਸ਼ੁਰੂ ਕਰ ਲਈਏ, 1 ਨੰਬਰ ਤੋਂ।
ਹਾਂਜੀ ਵੀਰੇ, ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਕੱਲ੍ਹ ਦੀ ਸੂਈ ਆ, ਮਗਰ ਇਹਦੇ ਬੱਚਾ ਵਾ।
ਕਿੰਨਵਾਂ ਸੂਆ?
ਮਾਲਕਾਂ ਦੇ ਦੱਸਣ ਮੁਤਾਬਕ ਪਿਛਲੇ ਸੂਏ ਦਾ 14 ਕਿਲੋ ਦੁੱਧ ਦਿੱਤਾ ਇਹਦਾ ਪਹਿਲਾਂ ਨਹੀਂ।
ਪਹਿਲਾਂ ਨੇ।
ਬਾਕੀ ਕੋਈ ਵੀ ਵੈੜ ਆ ਵੀਰੇ, ਅਗਲਾ ਆਪਦੀ ਸਮਝ ਨਾਲ ਲੈ ਲਵੇ ਵੀ ਮੈਂ ਕਿੰਨਾ ਦੁੱਧ ਲੈ ਸਕਦਾ, ਆਪਾਂ ਦੇਣੀ ਥਣਾਂ ਦੀ ਗਾਰੰਟੀ ਹੈ ਨਾ, ਵੀ ਅਗਲਾ ਆਪਦੀ ਸੇਵਾ ਦਾ ਵੇਖੇ ਵੀ ਮੈਂ ਕਿੰਨਾ ਚੋ ਸਕਦਾ ਜੀ।
ਸਹੀ ਆ।
ਹਾਂਜੀ, ਸਾਊ ਸੀਲ ਇੰਨੀ ਕੁ ਆ ਵੀਰੇ ਵੀ ਜੇ ਵੈੜ ਲੱਤ ਵੀ ਚੱਕ ਜਾਵੇ ਤੇ ਆਪਾਂ ਇੱਕ ਪੈਸਾ ਨਹੀਂ ਲੈਣਾ ਗਾ, ਠੀਕ ਆ, ਬਿਨਾਂ ਰੱਸੀ ਨਿਆਣੇ ਤੋਂ ਚੋ ਲੈਣੀ ਆ।
ਸੀਲ ਸਾਊ। ਅੱਛਾ ਠੀਕ ਆ,
ਹਾਂਜੀ, ਰੱਸੀ ਵੀ ਨਹੀਂ ਪਾਉਣੀ ਗੀ ਮੰਨ ਲਓ, ਤੇ ਚਵਾਈ ਇੱਕ ਨੰਬਰ ਆ। ਹਾਂਜੀ
ਕੱਢੀਏ ਬਾਹਰ ਨੂੰ। ਦੋਸਤੋ, 1 ਨੰਬਰ ਵਹਿੜ ਦੀ ਬਾਈ ਕਹਿੰਦਾ ਸੂਈ ਸਵਾਈ ਆ, ਵਹਿੜਾਂ ਦੀ ਇਹਨਾਂ ਦੀ ਵੀ ਗਾਰੰਟੀ ਆ, ਥਣਾਂ ਦੀਆਂ ਇਹ ਵੀ ਵਹਿੜਾਂ ਜਮਾ ਓਕੇ ਆ। 1 ਨੰਬਰ ਤਾਜੀ ਸੂਈ ਆ। ਬਾਈ ਕਹਿੰਦਾ ਜੇ ਲੱਤ ਵੀ ਚੱਕ ਜੇ ਤੇ ਵਹਿੜ ਮੈਂ ਫ੍ਰੀ ਦੇ ਦੂੰਗਾ, ਇੰਨੀ ਸੀਲ ਹੈ, ਬਿਨਾਂ ਰੱਸੇ ਤੋਂ ਨਿਆਣੇ ਤੋਂ ਚਵਾਈ ਹੁੰਦੀ ਹੈ। ਵੀਰ ਕਹਿੰਦਾ ਇਹਦੀ 14 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 15-16 ਕਿਲੋ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਕਹਿੰਦਾ ਵੀਰ ਕਿ ਕੋਈ ਵੀ ਤੁਸੀਂ ਪਸ਼ੂ ਖਰੀਦਦੇ ਆ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਸਾਡੀ ਕਿੰਨੀ ਕੁ ਸੇਵਾ ਹੋਊ ਤੇ ਅਸੀਂ ਕਿੰਨਾ ਕੁ ਦੁੱਧ ਚੋਲਾਂਗੇ। ਸਾਡੇ ਹਿਸਾਬ ਨਾਲ ਵੀਰ ਕਹਿੰਦਾ 15-16 ਦੁੱਧ ਪਿਆ ਜੂ, 14 ਪਹਿਲਣ ਪਿਆ ਗਈ ਆ। ਸੀਲ ਸਾਊ ਦੀ ਫੁੱਲ ਗਾਰੰਟੀ ਆ। ਮੁੱਲ ਨਿੱਕਾ ਜਿਹਾ ਗੋਰੇ, ਜਾਇਜ਼ ਆ।
ਵੀਰੇ, ਇਹਦਾ 48,000 ਚੋਂ ਮਾਨਤਾਨ ਕਰ ਦਾਂਗੇ ਮੁੱਲ, ਤੁਹਾਨੂੰ ਪਤਾ ਵੀ ਆਪਣੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, 48 ਚੋਂ ਮਾਨਤਾਨ ਹੋ ਜਾਊਗਾ।
ਦੋਸਤੋ, ਮੱਝ ਵਰਗਾ ਦੁੱਧ ਉਹ 40 ਤੇ 8, 48,000 ਮੁੱਲ ਹੈ, ਮਾਣ ਤਾਣ ਹੋ ਜੂ। 15-16 ਕਿਲੋ ਦੁੱਧ ਪਿਆਉਣ ਦਾ ਹੱਕ ਬਣਦਾ, ਮੋਟੇ ਮੋਟੇ ਥਾਣ ਆ, ਦੁੱਧ ਹੋਊ ਮੱਝ ਵਰਗਾ।
ਮਗਰ ਇਹਦੇ ਬੱਚਾ। 15-16 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਤੁਹਾਨੂੰ ਵੀ ਪਤਾ ਕਿੰਨੇ ਪੈਸੇ ਆਉਂਦੀ, ਲੱਖੋਂ ਬਾਹਰ ਦੀ ਆਉਂਦੀ ਆ। ਮੱਝ ਵਰਗਾ ਦੁੱਧ ਉਹ ਜਮਾਂ ਲੇਟ ਵਰਗਾ। 48,000 ਦੀ ਦੇ ਦੇਣੀ ਆ, ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜੂ। 2 ਨੰਬਰ ਜਰਸੀ ਗੋਰੇ।
ਇਹ ਵਹਿੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫਤੇ ਦੇ ਅੰਦਰ ਬਾਹਰ ਕੱਚੀ ਆ ਤੇ 14 ਕਿਲੋ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦਾ ਮਾਲਕਾਂ ਨੇ।
ਜੈ ਜੈ ਮੁੱਲ।
ਇਹਦਾ 40 ਚੋਂ ਮਾਨਦਾਨ ਕਰ ਲਾਸਟ 38,000 ਦੀ ਵਹਿੜ ਦੇ ਦਾਂਗੇ ਵੀਰੇ ਆਪਾਂ, ਵੀ ਉਹੀ ਮੁੱਲ ਜਿਹੜਾ ਲੈਣਾ ਹਨਾ।
38।
ਤੇ ਦੂਜਾ ਸੂਆ ਵੀਰੇ ਇਹਦਾ।
ਦੂਜਾ ਸੂਆ, ਹਫਤੇ ਦੇ ਅੰਦਰ ਬਾਹਰ ਸੂਪੂ, ਮਤਲਬ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ ਤੇ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੀ ਆ। 14-15 ਕਿਲੋ ਦੁੱਧ ਪਹਿਲਣ ਪਿਆ ਗਈ ਆ, ਦੂਜੇ ਸੂਏ ਸੂੰਦੀ ਆ। ਮੁੱਲ ਜਾਇਜ਼ ਹੀ ਆ, ਨਿੱਕਾ ਜਿਹਾ ਭਾ। ਪਹਿਲਾਂ ਤਾਂ ਵੀਰ ਨੇ 2000 ਵੱਧ ਕਹਿਤਾ ਸੀ, ਪਰ ਯੈਸ ਨੋ 2000 ਉਦੋਂ ਬਾਈ ਕਹਿੰਦਾ ਘੱਟ ਦੇ ਦਿਆਂਗੇ, ਉਹ ਤੁਸੀਂ ਸੁਣ ਹੀ ਲਿਆ। ਵਲ ਢਿੱਲਾਂ ਬਹੁਤ ਪਈਆਂ, ਇੱਕ ਹਫਤੇ ਦੀ ਕੱਚੀ ਆ, 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਸੀਲ ਸਾਊ ਫੁੱਲ ਆ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਬਹੁਤ ਚੰਗਾ ਲੱਗਾ ਵੀਰੇ, ਲੇਵਾ ਬਹੁਤ ਸੋਹਣਾ ਹੈ, ਮਤਲਬ ਫਿਟਿੰਗ ਵਾਲਾ ਕੱਢੂਗੀ, ਇਹ ਨਹੀਂ ਟੁੱਟ ਲੌਂਕਣਾ ਆਊਗਾ। ਥਣ ਬਹੁਤ ਜ਼ਿਆਦਾ ਸੋਹਣੇ ਆ ਜੀ।
ਥਣ ਇੱਕ ਨੰਬਰ ਵਹਿੜ ਦਾ ਵੀ ਪੂਰਾ ਚੰਗਾ ਮੋਟਾ ਹੱਥੀ ਚਵਾਈ ਵਾਲਾ ਜਾਨ ਵਾਲਾ ਥਣ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਤੇ 2 ਨੰਬਰ ਦਾ ਵੀ ਥਣ ਪੂਰਾ ਚੰਗਾ। ਇੱਕ ਨੰਬਰ ਤਾਜੀ ਸੂਈ ਆ, 2 ਨੰਬਰ ਗੱਭਣ ਆ, ਹਫਤੇ ਦੇ ਅੰਦਰ ਬਾਹਰ ਸੂਪੂ। ਮੁੱਲ 40 ਆ, 2000 ਵੀਰ ਕਹਿੰਦਾ ਛੱਡ ਦੂ, ਯੈਸ ਨੋ 38,000 ਦੀ ਦੇ ਦੇਣੀ ਆ। ਫਿਰ ਨਿੱਕੇ ਨਿੱਕੇ ਮੁੱਲ ਆ, ਤੁਹਾਨੂੰ ਵੀ ਪਤਾ ਇਦੂੰ ਘੱਟ ਤਾਂ ਫਿਰ ਵਹਿੜਾਂ ਆਉਂਦੀਆਂ ਵੀ ਕਿੱਥੋਂ ਹਨਾ। ਮੰਨ ਲਓ ਤੋਕੜਾਂ ਵੀ 25-25 30-30 ਹਜ਼ਾਰ ਦੀਆਂ ਵਿਕੀ ਜਾਂਦੀਆਂ ਹੁੰਦੀਆਂ, ਉਹ ਪਤਾ ਨਹੀਂ ਸਾਲ ਦੀ ਸੂਈ ਹੁੰਦੀ ਆ, ਖਣੀ 1.5 ਸਾਲ ਦੀ ਸੂਈ ਹੁੰਦੀ ਆ। ਅਗਲਾ ਕਹਿੰਦਾ ਬਾਈ 5 ਮਹੀਨੇ ਹੋ ਗਏ, 6 ਮਹੀਨੇ ਹੋ ਗਏ, ਪਰ ਅੱਜ ਕੱਲ੍ਹ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ। ਜਿਹਨੂੰ 5-6 ਮਹੀਨੇ ਕਹਿੰਦਾ ਉਹ ਸਾਲ ਸਵਾ ਸਾਲ ਦੀ ਸੂਈ ਹੁੰਦੀ ਆ। ਜਿਹੜੀ 2 ਕੁ ਮਹੀਨਿਆਂ ਦੀ ਸੂਈ ਹੁੰਦੀ ਉਹਨੂੰ ਵੀ ਅਗਲਾ ਕਹਿੰਦਾ ਬਾਈ 14 ਕੁ ਦਿਨ ਹੋਏ ਆ। ਤੇ ਉਹਨਾਂ ਨਾਲੋਂ ਕਈ ਗੁਣੇ ਚੰਗੀਆਂ ਤੋਕੜ ਵਹਿੜ 25-30 ਹਜ਼ਾਰ ਲਾਉਂਗੇ ਤੁਸੀਂ ਤੇ ਉਹਦਾ ਪਤਾ ਨਹੀਂ ਸਾਲ ਦੀ ਸੂਈ ਹੈ ਕਿ ਕਿੰਨੇ ਟਾਈਮ ਦੀ ਸੂਈ ਆ। ਇਹ ਮੰਨ ਲਓ ਗੱਭਣ ਵੱਛੀ ਵੀ ਲੈਂਦੇ ਆ, ਪਤਾ ਤਾਂ ਹੈਗਾ ਕਿ ਤੁਹਾਡੇ ਘਰੇ ਸੂਊਗੀ, ਅੱਖਾਂ ਦੇ ਸਾਹਮਣੇ ਸੂਊਗੀ ਤੇ ਵਧੀਆ ਸਿਆਲੋ ਸਿਆਲ ਗਰਮੀਆਂ ਤੀਕਰ ਵਧੀਆ ਦੁੱਧ ਪਿਆ ਦੇਣਾ ਜਰਸੀ ਨੇ। ਇੱਕ ਨੰਬਰ ਨੇ ਵੀ ਇੰਨਾ ਵਧੀਆ ਪਿਆ ਦੇਣਾ ਕਿਉਂਕਿ ਉਹ ਤਾਂ ਤਾਜੀ ਸੂਈ ਵੀ ਆ। 3 ਨੰਬਰ ਲਾਸਟ ਗੋਰੇ।
ਇਹ ਵੱਛੀ ਨੇ ਵੀਰੇ ਪਹਿਲੇ ਸੂਏ ਸੂਣਾ ਵਾ, ਮਾਲਕਾਂ ਦੇ ਦੱਸਣ ਮੁਤਾਬਕ 27 ਤਰੀਕ ਨੂੰ ਦਿਨ ਪੂਰੇ ਵੀਰੇ ਦੇ, ਵੀ ਹਫਤਾ ਰਹਿ ਗਿਆ ਮੰਨ ਲਓ ਦਿਨ ਪੂਰੇ ਹੋਣ ਚ, ਅੱਜ 21 ਹੋ ਗਈ ਆ। ਤੇ ਬਾਕੀ ਦੁੱਧ ਵੀਰੇ ਕੱਦ ਵਾਲੀ ਵੱਛੀ, ਅਗਲਾ ਆਪਦੀ ਸਮਝ ਨਾਲ ਲੈ ਲਵੇ ਹਨਾ, ਮੈਂ 14 ਲੈ ਸਕਦਾ, 15 16 ਜਿੰਨਾ ਵੀ। ਵੱਛੀ ਦੀ ਚਮਕ ਚੁਮਕ ਬਹੁਤ ਆ, ਰੰਗ ਬਹੁਤ ਸੋਹਣਾ ਵੀਰੇ।
ਦਿਨ ਕਿੰਨੇ ਦੱਸਿਆ?
27 ਨੂੰ ਦਿਨ ਪੂਰੇ ਆ ਜੀ।
ਜੈ ਜੈ ਮੁੱਲ।
ਇਹ ਵੱਛੀ ਦਾ ਵੀਰੇ ਮੰਨ ਲਓ 45 ਚੋਂ ਮਾਨਦਾਨ ਕਰ ਦਾਂਗੇ, ਵੱਡੀ ਵੱਛੀ ਆ ਕੱਦ ਕੁੱਦ ਵਾਲੀ। ਹਾਂਜੀ।
ਪਹਿਲਣ ਵੱਛੀ ਫੁੱਲ ਚਮਕ ਵਾਲੀ ਵਹਿੜਾਂ, ਉਹ ਵੀ ਚਮਕ ਵਾਲੀਆਂ, ਐ ਨਾ ਮੰਨਿਓ ਕਿ ਉਹ ਰੁੱਖੇ ਪਾਉਂਦੀਆਂ, ਇਹ ਵੀ ਚਮਕ ਵਾਲੀ ਆ, ਵੀ ਚਮਕ ਵਾਲੀ ਆ ਤੇ ਉਹ ਵੀ ਸ਼ੀਸ਼ੇ ਵਾਂਗੂ ਚਮਕਦੀ ਆ। ਇਹ ਪਹਿਲਣ ਆ, ਉਹ ਦੂਜਣਾ। 27 ਨੂੰ ਦਿਨ ਪੂਰੇ ਹੁੰਦੇ ਆ, ਅੱਜ 21 ਤਰੀਕ ਹੋ ਗਈ ਆ। ਵਹਿੜ ਦੇ ਹਿਸਾਬ ਨਾਲ ਬਾਈ ਕਹਿੰਦਾ 14-15 ਕਿਲੋ ਦੁੱਧ ਵੱਡੀ ਵਹਿੜ ਆ, ਪਿਆ ਦੇਣਾ ਇਹਨੇ। ਮੁੱਲ ਇਹਦਾ ਵੀ ਜਾਇਜ਼ ਹੀ ਆ, ਮੋਟੇ ਮੋਟੇ ਥਣ ਆ। ਤਿੰਨ ਪਸ਼ੂ ਤੁਹਾਨੂੰ ਵਿਖਾਤੇ ਆ। ਸਵੇਰ 10 ਨਗ ਸੀਗੇ, ਪਰ ਵੀਡੀਓ ਸਵੇਰ ਬਣਾਉਣੀ ਸੀ, ਪਰ ਮੇਥੋਂ ਆਇਆ ਨਹੀਂ ਗਿਆ, ਮੈਂ ਲੇਟ ਹੋ ਗਿਆ। 7 ਨਗ ਸੇਲ ਹੋ ਗਈ, ਹੁਣ 3 ਰਹਿ ਗਏ ਆ। ਇਹ ਵੀ ਤਿੰਨੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ।
ਬੜਾ ਚੰਗਾ ਲੱਗਿਆ ਵੀਰੇ, ਦੂਜੇ ਸੂਏ ਵਾਲੀਆਂ ਵਹਿੜਾਂ ਵਰਗਾ ਥਣ ਆ।
ਨਹੀਂ, ਆਮ ਪਹਿਲਾਂ ਦਾ ਥਣ ਚੁੰਡੀ ਜੀ ਵਾਲਾ ਹੁੰਦਾ। ਜਿਹੜਾ ਮੁੱਠੀ ਨਾਲ ਚੋਂਦਾ ਉਹਦੇ ਤਾਂ ਹੱਥ 'ਚ ਵੀ ਨਹੀਂ ਆਉਂਦਾ ਹੁੰਦਾ, ਜਿਹੜਾ ਗੂਠੇ ਨਾਲ ਚੋ ਲੈਂਦਾ ਉਹ ਪਹਿਲਣ ਚੋ ਲੈਂਦਾ ਹੁੰਦਾ ਬੰਦਾ, ਕਿਉਂਕਿ ਦੋਵਾਂ ਉਂਗਲਾਂ ਨਾਲ ਤੇ ਤੀਜਾ ਗੂਠਾ ਲੱਗ ਜਾਂਦਾ ਹੁੰਦਾ, ਧਾਰ ਵੱਜ ਜਾਂਦੀ ਆ ਤੇ ਮੁੱਠੀ 'ਚ ਪੂਰਾ ਹੱਥ ਪਹਿਲਾਂ ਦਾ ਆਉਂਦਾ ਨਹੀਂ ਹੁੰਦਾ। ਪਰ ਇਹਦਾ ਦੂਜਣ ਵਾਲਾ ਥਣ ਹੈ, ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਆ। ਦੁੱਧ 14-15 ਕਿਲੋ ਖੁੱਲਾ ਪਿਆ ਜੂ। ਮੁੱਲ ਇਹਦਾ ਜਾਇਜ਼ ਹੀ ਆ।
45 ਚੋਂ ਮਾਨਤਾਨ।
45,000 ਚੋਂ ਮਾਨਤਾਨ। ਇਦਾਂ ਦੀ ਆਪਾਂ ਅਫਸਰ ਵੱਛੀ ਵੀ ਲੈਂਦੇ ਆ ਨਾ, 20-25 ਹਜ਼ਾਰ ਦੀ ਅਫਸਰ ਵਹਿੜ ਆਉਂਦੀ ਆ, ਤੇ ਉਹਨੇ ਪਤਾ ਨਹੀਂ ਖਣੀ ਆਉਂਦੀ ਨੇ ਸੀਵਨ ਲੈ ਜਾਣਾ, ਖਣੀ 6 ਮਹੀਨੇ ਪੱਠੇ ਪਾਉਣੇ ਵੀ ਪੈ ਸਕਦੇ ਆ। ਹੋ ਸਕਦਾ ਕਈ ਵਾਰ ਪਹਿਲੇ ਸੀਵਨ ਤੇ ਹੀ ਜਾਨਵਰ ਰਹਿ ਜਾਂਦਾ, ਕਈ ਵਾਰ ਨਹੀਂ ਰਹਿੰਦਾ, ਗਾਂਹ ਵਾਲਾ ਦੂਜੀ ਹੀਟ ਤੀਜੀ ਹੀਟ ਤੇ ਵੀ ਸੀਵਨ ਲਵਾਉਣਾ ਪੈ ਜਾਂਦਾ ਹੁੰਦਾ, ਤੇ ਉਹਦੇ ਨਾਲ ਤਾਂ ਕਈ ਗੁਣੇ ਚੰਗੀ ਆ। ਗੱਭਣ ਆ, ਪਤਾ ਤਾਂ ਹੈਗਾ ਸੂਣ ਵਾਲੀ ਆ, ਹਫਤੇ ਨੂੰ ਸੂ ਪੈਣਾ, ਹਫਤੇ ਨੂੰ ਕੋਈ ਦਿਹਾੜੀ ਡੰਗ ਗਾਂਹ ਪਿਛਾਂਹ ਕਰ ਜੂ, ਵੱਧ ਤੋਂ ਵੱਧ ਇੰਨਾ ਹੀ ਆ, ਪਰ ਜਾਇਜ਼ ਹੀ ਮੁੱਲ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ, ਸਾਰਿਆਂ ਨਾਲੋਂ ਚੰਗੀ ਵੱਛੀ ਇੱਕ ਨੰਬਰ ਆ। ਮੁੱਲ 48,000 ਮਾਨਤਾਨ ਹੋ ਜੂ। ਜੇ ਕਿਸੇ ਭੈਣ ਭਰਾ ਨੂੰ ਹੈਗਾ ਕਿ ਕੋਈ ਚੱਕਰ ਨਹੀਂ, ਆਪਾਂ ਜਰਸੀ ਲੈਣੀ ਆ, ਭਾਵੇਂ ਗੱਭਣ ਹੋਵੇ ਭਾਵੇਂ ਸੂਈ ਹੋਵੇ, ਆਪਾਂ ਨੂੰ ਕੋਈ ਚੱਕਰ ਨਹੀਂਗਾ, ਤੇ ਅਗਲਾ 2 ਨੰਬਰ ਲੈ ਲੇ, 38,000 ਦੀ ਦੇ ਦੇਣੀ ਆ।
ਬਣਾਊਗੀ ਵੀਰੇ, ਐਨ ਫਿਟਿੰਗ ਵਾਲਾ ਮੰਨ ਲਾ। ਦੇਣੀ ਦੇਣ ਲੈਂਦੀ ਆ ਵੱਛੀ, ਭਾਵੇਂ 44 45,000 ਦੀ ਵੇਚਦੀ ਆ ਤਿਆਰ ਕਰਕੇ।
ਤਿਆਰ ਹੋਈ ਬਾਈ ਕਹਿੰਦਾ 44 45,000 ਦੀ, 38,000 ਦੀ ਦੇ ਦੇਣੀ। ਹਫਤੇ ਦੇ ਅੰਦਰ ਬਾਹਰ ਇਹਨੇ ਸੂ ਪੈਣਾ, ਦੁੱਧ 14-15 ਕਿਲੋ ਪਿਆ ਜੂ। ਇੱਕ ਨੰਬਰ 45,000 ਦੀ ਪਹਿਲਣ ਵੱਛੀ, 27 ਨੂੰ ਦਿਨ ਪੂਰੇ ਹੁੰਦੇ ਆ। ਫੋਨ ਨੰਬਰ ਸਕਰੀਨ ਤੇ, ਨਿੱਕੇ ਨਿੱਕੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।